ਤਨ ਤਨ ਬਾਬਾ ਸ਼੍ਰੀ ਚੰਜੀ ਨੂੰ ਸੱਚੇ ਪਾਤਸ਼ਾਹ ਤਾਨੇ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਉਦਾਸੀਨ ਮਤ ਦਾ ਮੁਖੀ ਠੱਪਿਆ ਸੀ ਬਾਬਾ ਸ਼ਿਰੀਚੰਦ ਜੀ ਉਦਾਸੀਨ ਮਤ ਦੇ ਗੁਰੂ ਹਨ ਤੇ ਉਦਾਸੀਨ ਮਤ ਵਾਲੇ ਉਹਨਾਂ ਨੂੰ ਆਪਣਾ ਗੁਰੂ ਮੰਨਦੇ ਹਨ ਬਾਲਵਸਥਾ ਵਿੱਚ ਬਾਬਾ ਸ਼ਿਰੀਚੰਦ ਜੀ ਨੇ ਬੇਅੰਤ ਕੌਤਕ ਕੀਤੇ ਫਿਰ ਪਰਿਵਾਰ ਨੇ ਵਿਚਾਰ ਕਰਕੇ ਪੰਡਤ ਹਰदयाल ਜੀ ਕੋਲ ਪੜ੍ਹਨੇ ਪਾ ਦਿੱਤਾ ਕੋਈ 5-7 ਸਾਲ ਵਿੱਚ ਬਹੁਤ ਸਾਰੀ ਵਿਦਿਆ ਬਾਬਾ ਜੀ ਨੇ ਹਾਸਲ ਕਰ ਲਈ ਫਿਰ ਆਪਣੇ ਮਾਤਾ ਸੁਲਖਣੀ ਜੀ ਦੇ ਨਾਲ ਸੁਲਤਾਨਪੁਰ ਤੋਂ ਪਖੌਕੇ ਚਲੇ ਗਏ ਉਦੋਂ ਜਦ ਬਾਬਾ ਕਲਿਆਣ ਜੀ ਨੇ ਇਹਨਾਂ ਦੀ ਬਿਰਤੀ ਵੈਰਾਗਮਈ ਵਾਲੀ ਵੇਖੀ ਤਾਂ ਉਹਨਾਂ ਨੇ ਅੱਗੇ ਪੜਨ ਵਾਸਤੇ ਪੰਡਤ ਪਰਸ਼ੋਤਮਦਾਸ ਜੀ ਕੋਲ ਕਸ਼ਮੀਰ ਭੇਜ ਦਿੱਤਾ। ਬਾਬਾ ਜੀ ਨੇ ਪੜ੍ਹਾਈ ਕਰਕੇ ਕਾਫੀ ਵੇਦਾਂ ਸ਼ਾਸਤਰਾਂ ਦੇ ਭੇਦ ਪ੍ਰਾਪਤ ਕੀਤੇ। ਇੱਥੇ ਹੀ ਇੱਕ ਪੰਡਤ ਸੋਮਨਾਥ ਵੇਂਦਾ ਸੀ ਜਿਸ ਨੇ ਬਹੁਤ ਸਾਰੇ ਪੰਡਤਾਂ ਨੂੰ ਥੱਲੇ ਲਾ ਕੇ ਰੱਖਿਆ ਹੋਇਆ ਸੀ। ਉਸਦੇ ਸਵਾਲ ਦਾ ਕੋਈ ਵੀ ਜਵਾਬ ਨਹੀਂ ਸੀ ਦੇ ਸਕਦਾ। ਇੱਕ ਦਿਨ ਉਹ ਵੀ ਬਾਬਾ ਸ਼੍ਰੀਚੰਦ ਜੀ ਦੇ ਕੋਲ ਆ ਬੈਠਾ। ਸਵਾਲ-ਜਵਾਬ, ਪ੍ਰਸ਼ਨ-ਉੱਤਰ ਹੋਣ ਲੱਗ ਪਏ ਤਾਂ ਬਾਬਾ ਜੀ ਨੇ ਉਸਦੇ ਹਰ ਸਵਾਲ ਦਾ ਜਵਾਬ, ਹਰ ਪ੍ਰਸ਼ਨ ਦਾ ਉੱਤਰ ਦੇ ਕੇ ਉਸ ਦੇ ਹੰਕਾਰ ਨੂੰ ਚੂਰ ਚੂਰ ਕੀਤਾ। ਬਾਬਾ ਜੀ ਨੇ ਅਜੇ ਦੋ ਹੀ ਸਵਾਲ ਕੀਤੇ ਤਾਂ ਉਹ ਇੱਕ ਦਾ ਵੀ ਜਵਾਬ ਨਹੀਂ ਦੇ ਸਕਿਆ। ਸ਼ਰਮਿੰਦਾ ਹੋ ਕੇ ਉੱਠ ਤੁਰਿਆ ਤਾਂ ਬਾਬਾ ਜੀ ਨੇ ਆਖਿਆ ਕਿ ਪੰਡਤ ਜੀ ਜਰਾ 10-20 ਮਿੰਟ ਤਾਂ ਹੋਰ ਠਹਿਰੋ ਤਾਂ ਉਹ ਨਾ ਹੀ ਰੁਕਿਆ। ਇਸ ਤਰ੍ਹਾਂ ਤੁਰ ਗਿਆ ਕਿ ਜਿਸ ਤਰ੍ਹਾਂ ਜਵਾਰੀਆਂ ਹਾਰ ਕੇ ਪੱਲੇ ਝਾੜ ਕੇ ਤੁਰ ਜਾਂਦਾ ਹੋਵੇ। ਕੁਝ ਸਮੇਂ ਬਾਅਦ ਗੁਰੂ ਜੀ ਤੋਂ ਅਗਿਆ ਲੈ ਕੇ ਜਗਤ ਨੂੰ ਤਾਰਨ ਵਾਸਤੇ ਬਾਬਾ ਜੀ ਨੇ ਸੰਸਾਰਿਕ ਯਾਤਰਾ ਸ਼ੁਰੂ ਕੀਤੀ। ਦੁਖੀ ਜਗਤ ਦੇ ਸੁਧਾਰ ਦੇ ਵਾਸਤੇ ਬਾਬਾ ਜੀ ਤੁਰ ਪਏ। ਪਹਿਲਾ ਦਾ ਪੰਜਾਬ ਦੀ ਧਰਤੀ ਦਾ ਚੱਕਰ ਕਟਿਆ ਧਰਮ ਦਾ ਪ੍ਰਚਾਰ ਕੀਤਾ ਸੰਕਟ ਦੂਰ ਕੀਤੇ ਬੰਦੀ ਛੋੜ ਬਣ ਕੇ ਬੰਦਨਾ ਤੋਂ ਆਜ਼ਾਦ ਕਰਾਇਆ ਭੁੱਲਣਾ ਨੂੰ ਭੁੱਲ ਵਿੱਚੋਂ ਕਢ ਕੇ ਅਪੋਲ ਕੀਤਾ ਤੇ ਦੁੱਖਿਆਂ ਦੇ ਦੁੱਖ ਨਵਿਰਤ ਕੀਤੇ ਗੁਰੂ ਜੀ ਦੇ ਆਗਿਆ ਅਨੁਸਾਰ ਤਿੱਬਤ ਭੂਤਾਨ ਨੇਪਾਲ ਉਦਰ ਸਾਖਤ ਵਾਮ ਮਾਰ ਕੀ ਤਾਂਤਰਿਕਾਂ ਦਾ ਬਹੁਤ ਪ੍ਰਚਾਰ ਚੱਲ ਰਿਹਾ ਸੀ ਜੋ ਕੁਝ ਅਰਸਾ ਲਾ ਕੇ ਬਾਬਾ ਜੀ ਨੇ ਸੁਧਾਰ ਕੀਤਾ ਉਸ ਪ੍ਰਭੂ ਦਾ ਰਸਤਾ ਦੱਸਿਆ ਬਹੁਤ ਸਾਰੇ ਬਾਬਾ ਜੀ ਦੇ ਸਿੱਖ ਬਣ ਗਏ ਜੋ ਅੱਜ ਵੀ ਨੇਪਾਲ ਵਿੱਚ ਬਾਬਾ ਜੀ ਦੇ ਪ੍ਰਚਾਰ ਦੀ ਯਾਦਗਾਰ ਇੱਕ ਮੰਦਰ ਦੇ ਰੂਪ ਵਿੱਚ ਰੌਸ਼ਨ ਹੈ ਫਿਰ ਬਾਬਾ ਜੀ ਨੇਪਾਲ ਤੋਂ ਬਦਰੀ ਨਾ ਰਣ ਉੱਥੋਂ ਕੈਦਾਰ ਫਿਰ ਹਰਦوار ਫਿਰ ਦਿੱਲੀ ਫਿਰ ਉੱਥੋਂ ਮਥਰਾ ਤੇ ਮਥਰਾ ਤੋਂ ਬਿੰਦਰਾਵਨ ਇੱਥੋਂ ਤ੍ਰਿਬੈਣੀ ਤੇ ਅਯੁੱਧਿਆ ਤੋਂ ਹੁੰਦੇ ਹੋਏ ਸੰਮਤ 1582 ਨੂੰ ਸ਼ਿਵਰਾਤਰੀ ਦੇ ਮੌਕੇ ਤੇ ਕਾਂਸੀya ਪਹੁੰਚੇ ਸਭ ਥਾਂ ਧਰਮ ਦਾ ਪ੍ਰਚਾਰ ਕਰਦੇ ਹੋਏ ਜਗਨਨਾਥ ਪੂਰੀ ਜਨਤਪੂਰੀ ਹਰੀਹਰ ਖੇਤਰ ਤੋਂ ਹੁੰਦੇ ਹੋਏ ਗੋਰਖਪੁਰ ਤੋਂ ਪੰਜਾਬ ਨੂੰ ਪਰਤੇ ਫੇਰ ਜਲੰਧਰ ਆ ਗਏ ਇੱਥੋਂ ਰਾਵੀ ਦੇ ਕਿਨਾਰੇ ਹੁੰਦੇ ਹੋਏ ਸ੍ਰੀ ਕਰਤਾਰਪੁਰ ਸਾਹਿਬ ਮਾਤਾ ਜੀ ਦੇ ਪਾਸ ਆ ਪਹੁੰਚੇ ਛੋਟੇ ਭਰਾ ਬਾਬਾ ਲਖਮੀ ਚੰਦ ਜੀ ਦਾ ਵਿਆਹ ਹੋ ਚੁੱਕਾ ਸੀ ਅਤੇ ਉਹਨਾਂ ਦੇ ਸੁਪੁੱਤਰ ਬਾਬਾ ਧਰਮ ਚੰਦ ਜੀ ਦਾ ਜਨਮ ਹੋ ਚੁੱਕਿਆ ਸੀ ਕੁਝ ਗਿਣਤੀ ਦੇ ਦਿਨ ਹੀ ਸ੍ਰੀ ਕਰਤਾਰਪੁਰ ਸਾਹਿਬ ਬਾਬਾ ਜੀ ਨੇ guzare ਉਹ ਵੀ ਘਰ ਤੋਂ ਵਿਰक्त ਰਹਿ ਕੇ ਇੱਕ ਬਾਹਰ ਕਾਨਿਆਂ ਦੀ ਛਪਰੀ ਪਾ ਕੇ ਵਿੱਚ ਧੂਣਾ ਚੇਤਨ ਕਰਕੇ ਸਿਮਰਨ ਭਗਤੀ ਕਰਦੇ ਰਹੇ ਅਤੇ ਉਪਦੇਸ਼ ਵੀ ਸਤ ਸੰਗ ਦੇ ਰੂਪ ਵਿੱਚ ਹੁੰਦਾ ਰਿਹਾ ਬਹੁਤ ਸਾਰੀਆਂ ਸੰਗਤਾਂ ਨੂੰ ਨਾਮ ਸਿਮਰਨ ਵੱਲ ਤੋਰਿਆ ਉਪਰੰਤ ਬਾਰਖ ਨਗਰ ਵਿੱਚ ਆਪਣਾ ਵਾਸਾ ਕੀਤਾ ਬਾਬਾ ਸ਼੍ਰੀ ਚੰਦ ਜੀ ਨੇ ਦੇਸ਼ ਰਟਮ ਦੀ ਯਾਤਰਾ ਵਿੱਚ ਕਾਵਲ ਸਿੰਧ ਹੈਦਰਾਬਾਦ ਚੰਬਾ ਕਸ਼ਮੀਰ afghanistan ਇਹਨਾਂ ਵਿੱਚ ਵੀ ਜਾ ਕੇ ਧਰਮ ਪ੍ਰਚਾਰ ਕੀਤਾ ਤੇ ਸੁਧਾਰ ਕੀਤਾ ਤੇ ਬਹੁਤ ਸੰਗਤ ਦਾ ਉਦਾਰ ਵੀ ਕੀਤਾ ਫਿਰ ਬਾਬਾ ਸ਼੍ਰੀ ਚੰਦ ਜੀ ਨੇ ਬਾਰਠ ਨਗਰ ਵਿੱਚ ਸ੍ਰੀ ਜਬਜੀ ਸਾਹਿਬ ਦੀ ਕਥਾ ਸੰਗਤਾਂ ਨੂੰ ਸੁਣਾ ਕੇ ਨਿਹਾਲ ਕੀਤਾ ਜਦ ਪਹਿਲੇ ਦਿਨ ਬਾਬਾ ਸ਼੍ਰੀ ਚੰਦ ਜੀ ਨੇ ਸ੍ਰੀ ਜਬਜੀ ਸਾਹਿਬ ਦੀਆਂ ਪੰਜਾਂ ਬਾਡੀਆਂ ਦੀ ਕਥਾ ਸੁਣਾਈ ਤਾਂ ਸੰਗਤਾਂ ਬਹੁਤ ਪ੍ਰਸੰਨ ਹੋਈਆਂ ਉਦੋਂ ਸ਼ਾਮਾਂ ਦਾ ਵਕਤ ਹੋ ਗਿਆ ਕੋਈ ਤਾਂ ਸੰਗਤਾਂ ਗੁਰੂ ਜੀ ਦੇ ਆਗਿਆ ਅਨੁਸਾਰ ਆਪਣੇ ਆਪਣੇ ਘਰਾਂ ਨੂੰ ਤੁਰ ਗਈਆਂ ਬਾਕੀ ਉੱਥੇ ਹੀ ਸੇਵਾ ਵਿੱਚ ਲੀਨ ਸਨ ਲੰਗਰ ਤਿਆਰ ਹੋਏ ਛਕੇ ਚਕਾਏ ਉੱਥੇ ਹੀ ਰਾਤ गुਜ਼ਾਰੀ ਦੂਸਰੇ ਦਿਨ ਫਿਰ ਸੰਗਤਾਂ ਨੇ ਬਾਬਾ ਜੀ ਦੇ ਦਰਸ਼ਨ ਕਰਨ ਵਾਲਿਆਂ ਵਹੀਰਾ ਘੱਤ ਲਈਆਂ ਦਰਸ਼ਨ ਕਰ ਕਰਕੇ ਬਾਬਾ ਜੀ ਦੇ ਉਪਦੇਸ਼ ਸੁਣ ਸੁਣ ਕੇ ਆਪਣਾ ਜੀਵਨ ਸਫਲਾ ਕਰ ਰਹੇ ਸਾਂ ਸੋ ਇਸੇ ਹੀ ਤਰ੍ਹਾਂ ਸੰਗਤਾਂ ਨੂੰ ਗ੍ਰਿਸ਼ਟੀ ਸੰਗਤਾਂ ਨੂੰ ਧਰਮ ਮਾਰਗ ਤੇ ਚੱਲਣ ਦਾ ਸੱਚਾ ਸੁੱਚਾ ਉਪਦੇਸ਼ ਕਰਦੇ ਹਨ ਕਿ ਧਰਮ ਦੀ ਕਿਰਤ ਕਰਨੀ ਸੇਵਾ ਅਤੇ ਸਭ ਦੇ ਨਾਲ ਪਿਆਰ ਮੁਹੱਬਤ ਕਰਨੀ ਈਰਖਾ ਚੁਗਲੀ ਨਿੰਦਿਆ ਤੋਂ ਰਹਿਤ ਰਹਿਣਾ ਨਾਮ ਜਪਣਾ ਪ੍ਰਭੂ ਦੇ ਬਾਣੇ ਨੂੰ ਮਿੱਠਾ ਕਰਕੇ ਮੰਨਣਾ ਦੁੱਖ ਸੁੱਖ ਨੂੰ ਸਮ ਕਰਕੇ ਜਾਨਣਾ ਤੇ ਹਰ ਖੋਪ ਤੇ ਮਨ ਨਾ ਪਰੇਸ਼ਾਨ ਕਰਨਾ ਬੁਰਾਈ ਤੋਂ ਰਹਿਤ ਰਹਿਣਾ ਤੇ ਭਲਾਈ ਦੇ ਕੰਮ ਕਰਨੇ ਬਜ਼ੁਰਗਾਂ ਦੀ ਟਹਿਲ ਸੇਵਾ ਕਰਨੀ ਆਸ਼ੀਰਵਾਦ ਪ੍ਰਾਪਤ ਕਰਨੀ ਸਰਾਪ ਤੋਂ ਬਚਣਾ ਕਰੋਧ ਤੋਂ ਬਚਣਾ ਤੇ ਆਪਣੀ ਆਤਮਾ ਨੂੰ ਸ਼ੀਤਲ ਰੱਖਣਾ ਭਲੇ ਪੁਰਸ਼ਾਂ ਦੀ ਸੰਗਤ ਕਰਨੀ ਵਿਕਾਰੀ ਤੋਂ ਪਰੇ ਰਹਿਣਾ ਉਸ ਪ੍ਰਭੂ ਦੀ ਰਾਜਾ ਵਿੱਚ ਚੱਲਣਾ ਗੁਰੂ ਉਪਦੇਸ਼ ਹਾਸਲ ਕਰਨਾ ਮੋਹ ਮਾਇਆ ਨੂੰ ਮਿੱਥਿਆ ਸਮਝਣਾ ਤੇ ਇਸ ਦੇ ਪੁਰੋਂ ਸ਼ੁਭ ਕਾਰਜਾਂ ਦਾ ਕੰਮ ਲੈਣਾ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਤੇ ਕਾਬੂ ਪਾਉਣਾ ਹਾਨੀਕਾਰਕ ਇਹਨਾਂ ਤੋਂ ਕੋਈ ਕੰਮ ਨਹੀਂ ਕਰਨਾ ਤੇ ਨਾ ਹੀ ਕਰਉਣਾ ਇਹਨਾਂ ਪੁਰੋਂ ਵੀ ਸ਼ੁਭ ਕਰਮ ਕਰਾਈ ਜਾ ਸਕਦੇ ਹਨ ਅਤੇ ਕਰਉਣੇ ਵੀ ਯੋਗ ਹਨ ਪਰ ਹਾਨੀਕਾਰਕ ਨਹੀਂ ਕਰਉਣੇ ਇਸ ਤਰ੍ਹਾਂ ਬਾਬਾ ਸ਼ਿਰੀ ਚੰਨ ਜੀ ਸੰਗਤਾਂ ਨੂੰ ਸੱਚੇ ਪਾਸ਼ਾ ਧੰਨ 시ਰੂ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ ਦੇ ਅਰਥ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਿਆ ਕਰਦੇ ਸਭ ਜਦ ਪਾਪੀ ساری ਉਮਰ ਪਾਪ ਬਤੀਤ ਕਰਦਿਆਂ ਹੀ ਲੰਘਾ ਦਿੰਦਾ ਹੈ ਧਰਮ ਰਾਜ ਦੇ ਸਿਪਾਹੀ ਜਮਦੂਤ ਆਣ ਕੇ ਬਹੁਤ ਦੁੱਖ ਦੇ ਕੇ ਉਸ ਦੀ ਜਾਨ ਕਬਜ਼ੀ ਕਰਕੇ ਕਲਬੂਤ पिਂਜਰੇ ਵਿੱਚੋਂ ਕੱਢ ਕੇ ਲੈ ਜਾਂਦੇ ਹਨ ਬਹੁਤ ਹਾਲਤ ਬੁਰੀ ਕਰਕੇ ਜਾਂ ਧਰਮਰਾਜ ਦੇ ਪੇਸ਼ ਕਰਦੇ ਹਨ ਨਰਕਾਂ ਵਿੱਚ ਸਿਟਿਆ ਜਾਂਦਾ ਹੈ 84 ਭਗਤੋਂ ਦਾ ਹੈ 20 ਅਰਬ 20 ਕਰੋੜ 20 ਲੱਖ 20 ਹਜ਼ਾਰ 20 ਸਾਲ ਇਤਨਾ ਸਮਾਂ ਜੁਨੀਆ ਭੋਗਦਿਆਂ ਬਤੀਤ ਹੋ ਜਾਂਦਾ ਹੈ ਫਿਰ ਐਸੇ ਥਾਂ ਜਨਮ ਦਿੰਦਾ ਹੈ ਜਿੱਥੇ ਬਹੁਤ ਦੁਖੀ ਦੁੱਖ ਮਿਲਦਾ ਰਹੇ ਫਿਰ ਕਿਤੇ ਜਾ ਕੇ ਇਹ ਮਨੁੱਖਾ ਜੀਵਨ ਮਿਲਦਾ ਹੈ ਜਿਹੜੇ ਲੋਕ ਪੁੰਨ ਕਰਦੇ ਹਨ ਤੇ ਆਪਣੀ ਸਾਰੀ ਉਮਰ ਉਹਨ ਕਰਦਿਆਂ ਹੀ ਬਤੀਤ ਕਰਦੇ ਹਨ ਅੰਤ ਸਮੇਂ ਆਣ ਕੇ ਦੇਵਤੇ ਸਤਕਾਰ ਸਹਿਤ ਉਸ ਨੂੰ ਲੈ ਕੇ ਜਾਂਦੇ ਹਨ ਹਿਸਾਬ ਉਹਨਾਂ ਦਾ ਵੀ ਕੀਤਾ ਜਾਂਦਾ ਹੈ ਜਿੱਥੇ ਜਿਸਮਾਨੀ ਸੁੱਖ ਹਨ ਜੈਸਾ ਜੈਸਾ ਪੁੰਨ ਕੀਤਾ ਹੋਵੇਗਾ ਤੈਸਾ ਤੈਸਾ ਸੁਖ ਫਲ ਮਿਲਦਾ ਹੈ ਕੁਝ ਮਿੱਠੇ ਸਮੇਂ ਤੱਕ ਰੱਖਿਆ ਜਾਂਦਾ ਹੈ ਬਾਅਦ ਵਿੱਚ ਥੱਲੇ ਹੀ ਪਹੁੰਚਾਇਆ ਜਾਂਦਾ ਹੈ ਇਸ ਮਾਤ ਲੋਕ ਵਿੱਚ ਆਣ ਜਨਮ ਲੈ ਲੈਂਦਾ ਹੈ ਤੇ ਕਿਸੇ ਅਮੀਰ ਘਰਾਨੇ ਵਿੱਚ ਜਨਮ ਮਿਲ ਜਾਂਦਾ ਹੈ ਜਿਹੜੇ ਆਪਣੇ ਸੁਆਸਾਂ ਨੂੰ ਰੋਕਦੇ ਹਨ ਤੇ ਮਨ ਦੀਆਂ ਖੁਆਇਸ਼ਾਂ ਨੂੰ ਰੋਕਣ ਦਾ ਅਭਿਆਸ ਕਰਦੇ ਹਨ ਤੇ ਬ੍ਰਹਮ ਲੋਭ ਤੱਕ ਗਤੀ ਪ੍ਰਾਪਤ ਹੁੰਦੀ ਹੈ ਇਹ ਪ੍ਰਾਣਾਯਾਮਿਆ ਦੀ ਗਤੀ ਹੈ ਜਿਹੜੇ ਭਗਤ ਹੁੰਦੇ ਹਨ ਉਹ ਭਗਤੀ ਮਾਰਗ ਨੂੰ ਪਾਉਂਦੇ ਹਨ ਜੋ ਕਿ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦਾ ਮਾਰਗ ਭਗਤੀ ਮਾਰਗ ਸੀ ਜੋ ਕਿ ਭਗਤਾਂ ਦੀ ਗਤੀ ਸਚਖੰਡ ਬੇਕੁੰਠ ਧਾਮ ਤੱਕ ਹੈ ਜਿਹੜੇ ਬ੍ਰਹਮ ਗਿਆਨੀ ਹੁੰਦੇ ਹਨ ਉਹਨਾਂ ਦਾ ਆਉਣਾ ਜਾਣਾ ਨਹੀਂ ਹੈ ਨਾ ਆਉਂਦੇ ਹਨ ਤੇ ਨਾ ਜਾਂਦੇ ਹੀ ਹਨ ਕਿਉਂਕਿ ਜੋ ਆਉਂਦਾ ਹੀ ਨਹੀਂ ਉਸਨੇ ਜਾਣਾ ਕਿੱਥੇ ਹੈ ਉਹ ಪರಿਪੂਰਨ ਪ੍ਰਭੂ ਵੇਛੀ ਸਮਾ ਜਾਂਦੇ ਹਨ ਇਹ ਗਤੀ ਭਗਤਾਂ ਨੂੰ ਹੀ ਪ੍ਰਾਪਤ ਹੁੰਦੀ ਹੈ ਜੋ ਰੂਹਾਂ ਬਖਸ਼ੀਆਂ ਜਾਂਦੀਆਂ ਹਨ ਉਹ ਉਸ ਪ੍ਰਭੂ ਦੀ ਆਗਿਆ ਪ੍ਰਾਪਤ ਕਰਕੇ ਜਗਤ ਵਿੱਚ ਆਉਂਦੇ ਹਨ ਅਤੇ ਜਗਤ ਨੂੰ ਨਾ ਨਾ ਪ੍ਰਕਾਰ ਦੇ ਫਾਇਦੇ ਦਿੰਦੇ ਹਨ ਉਹ ਆਪਣੇ ਵਾਸਤੇ ਨਹੀਂ ਆਉਂਦੇ ਉਹ ਦੁਨੀਆ ਨੂੰ ਹੀ ਫਾਇਦਾ ਦੇਣ ਵਾਸਤੇ ਆਉਂਦੇ ਹਨ ਇਸ ਤਰ੍ਹਾਂ ਦੀ ਗਤੀ ਕਾਰਕਾਂ ਦੀ ਹੈ ਜਿਸ ਤਰ੍ਹਾਂ ਪਾਣੀ ਦੀ ਇੱਕ ਬੂੰਦ ਸਮੁੰਦਰ ਵਿੱਚ ਮਿਲ ਕੇ ਅਪੇਧ ਹੋ ਜਾਂਦੀ ਹੈ ਸਿੱਖ ਗੁਰੂ ਨਾਲ ਮਿਲ ਕੇ ਅਪੇਧ ਹੋ ਜਾਂਦਾ ਹੈ ਤਾਂ ਇਸੇ ਹੀ ਤਰ੍ਹਾਂ ਭਗਤ ਭਗਵਾਨ ਦੇ ਅੰਦਰ ਅਪੇਧ ਹੋ ਜਾਂਦਾ ਹੈ ਸੋ ਇਸੇ ਹੀ ਤਰ੍ਹਾਂ ਬਾਰਖ ਨਗਰ ਵਿੱਚ ਸਤ ਸੰਤ ਧਰਮ ਪ੍ਰਚਾਰ ਚੱਲ ਰਿਹਾ ਸੀ ਅਤੇ ਸੰਗਤਾਂ ਸੁਣ ਸੁਣ ਕੇ ਔਪਰਾ ਜੀਵਨ ਸਫਲਾ ਕਰ ਰਹੀਆਂ ਸਰ ਕਈਆਂ ਦੇ ਸੰਸੇ ਬਾਬਾ ਸ਼੍ਰੀ ਚੰਦ ਜੀ ਨੇ ਨਿਵਰਤ ਕੀਤੇ ਤੇ ਗੁਰੂ ਮਾਰਗ ਤੇ ਚੱਲਣ ਦਾ ਉਪਦੇਸ਼ ਦਿੱਤਾ ਹੋਈਆਂ ਭੁੱਲਾ ਚੁਕਾਂ ਦੀ ਖਿਮਾ ਬਖਸ਼ੀ ਜੀ ਦਾ ਸੁਣਾ ਗਿਆ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ